ਪੰਦਰਾਂ ਤਰੀਕ ਨੂੰ ਲੈ ਕੇ ਹਰ ਕਿਸੇ ਦੀ ਆਸ ਬੱਝੀ ਹੋਈ ਸੀ ਕਿ ਸ਼ਾਇਦ balwant singh rajoana case ਦੇ ਉੱਤੇ ਕੋਈ ਵੱਡਾ ਫੈਸਲਾ ਆ ਜਾਵੇਗਾ, ਪਰ ਕੋਈ ਵੱਡਾ ਫੈਸਲਾ ਨਹੀਂ ਆਇਆ। ਇੱਥੋਂ ਤੱਕ ਚਰਚਾਵਾਂ ਕਿ ਈਵਨ ਸੁਣਵਾਈ ਹੀ ਨਹੀਂ ਹੋਈ। ਗੁਰਚਰਨ ਸਿੰਘ ਗਰੇਵਾਲ ਨੇ ਬਹੁਤ ਵੱਡੀ ਗੱਲ ਆਖ ਦਿੱਤੀ ਕਿ ਇਹ ਮੈਟਰ ਹੀ ਲਿਸਟ ਵਿੱਚ ਨਹੀਂ ਆਇਆ, ਸਪਲੀਮੈਂਟਰੀ ਲਿਸਟ ਵਿੱਚ ਹੀ ਨਹੀਂ ਆਇਆ। ਪਰ ਇਹ ਐਡਾ ਵੱਡਾ ਮੈਟਰ ਜਿਸ ਨੂੰ ਲੈ ਕੇ ਸੁਪਰੀਮ ਕੋਰਟ ਨੇ ਆਪ ਤਰੀਕ ਪਾਈ ਸੀ, ਹਰ ਕੋਈ ਉਡੀਕ ਰਿਹਾ ਸੀ, ਉਹ ਕਿਉਂ ਨਹੀਂ ਵਿਚਾਰਿਆ ਗਿਆ, ਕਿਉਂ ਸੁਣਵਾਈ ਨਹੀਂ ਹੋਈ, ਉਹਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ ਸ਼ੁਕਰੀਆ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, balwant singh rajoana ਮੈਟਰ ਦੇ ਉੱਤੇ ਸੁਣਵਾਈ ਪੰਦਰਾਂ ਤਰੀਕ ਨੂੰ ਹੋਣੀ ਸੀ, ਉਹ ਐਨਲਿਸਟ ਹੀ ਨਹੀਂ ਹੋਇਆ, ਸਪਲੀਮੈਂਟਰੀ ਲਿਸਟ ਵਿੱਚ ਵੀ ਨਾਮ ਨਹੀਂ ਆਇਆ, ਕਿਉਂ ਇਹ ਮੈਟਰ ਅਜੇ ਤੱਕ ਲੰਬਿਤ ਹੈ?
ਦੇਖੋ, ਕਈ ਵਾਰ ਕੀ ਹੁੰਦਾ, ਸੁਪਰੀਮ ਕੋਰਟ ਜਿਹੜੀ ਹੈ ਕੇਸਾਂ ਦੀ ਤਰਜੀਹ ਦੇ ਹਿਸਾਬ ਨਾਲ ਸੈੱਟ ਕਰ ਲੈਂਦੀ ਹੈ ਉਹਨਾਂ ਦੇ ਆਟੋ ਸਿਸਟਮ ਦੇ ਵਿੱਚ, ਤੇ ਉਹ ਬਾਅਦ ਵਿੱਚ ਸਪਲੀਮੈਂਟਰੀ ਲਿਸਟ ਉਹਦੀ ਤਿਆਰ ਹੁੰਦੀ ਹੈ, ਉਹਦੇ ਵਿੱਚ ਵੀ ਉਹ ਕੇਸਾਂ ਨੂੰ ਲਿਸਟ ਕਰ ਦਿੰਦੇ ਆ, ਲੇਕਿਨ ਇਸ ਕੇਸ ਨੂੰ ਲਿਸਟ ਨਹੀਂ ਕੀਤਾ ਗਿਆ। ਔਰ ਹੋ ਸਕਦਾ ਕਿ ਜਿਹੜਾ ਵਾ ਥੋੜ੍ਹੇ ਦਿਨਾਂ ਬਾਅਦ, ਪੰਦਰਾਂ ਵੀਹ ਦਿਨ, ਮਹੀਨੇ ਬਾਅਦ ਇਹਨੂੰ ਲਿਸਟ ਕਰਤਾ ਜਾਵੇ ਤੇ ਇਹਦੀ ਜਿਹੜੀ ਹੈ ਹੀਅਰਿੰਗ ਸ਼ੁਰੂ ਹੋ ਜਾਵੇ। ਸਰਕਾਰ ਵੱਲੋਂ ਵੀ ਉਹਨਾਂ ਨੇ ਪਿਛਲੇ ਚੋਣ ਜਿਹੜੀ ਤਰੀਕ ਗਈ ਹੈ ਸੁਪਰੀਮ ਕੋਰਟ ਦੀ, ਉਹ 'ਚ ਉਹਨਾਂ ਨੇ ਸਰਕਾਰ ਨੂੰ ਵੀ ਖਿੱਚਿਆ ਬਈ ਅੰਨੇ ਲਾਓ ਜਾਂ ਬੰਨੇ ਲਾਓ, ਬਈ ਕੁਝ ਦੱਸੋ ਤਾਂ ਸਹੀ, ਕਿਉਂਕਿ ਚਲੋ ਮੀਡੀਆ ਦੀਆਂ ਜਿਹੜੀਆਂ ਰਿਪੋਰਟਾਂ ਨਸ਼ਰ ਹੋਈਆਂ ਉਹਦੇ 'ਚ ਤਾਂ ਕਿਹਾ ਬਈ ਜੱਜ ਸਾਹਿਬਾਨ ਨੇ ਕਿ ਤੁਸੀਂ ਹਜੇ ਤੱਕ ਫਾਂਸੀ ਦਿੱਤੀ ਕਿਉਂ ਨਹੀਂ, ਲੇਕਿਨ ਰਿਟਨ ਆਰਡਰ 'ਚ ਕਿਤੇ ਨਹੀਂ ਹੈਗਾ। ਲਿਖਤ ਆਰਡਰ ਜਿਹੜਾ ਸੁਪਰੀਮ ਕੋਰਟ ਦਾ ਹੈਗਾ ਉਹਦੇ 'ਚ ਕਿਤੇ ਵੀ ਜ਼ਿਕਰ ਨਹੀਂ ਹੈਗਾ। ਲੇਕਿਨ ਗੱਲ ਇਹ ਆਈ ਹੈ ਕਿ ਸੁਪਰੀਮ ਕੋਰਟ ਵੀ ਸਰਕਾਰ ਨੂੰ ਇਹ ਪੁੱਛਦੀ ਪਈ ਹੈ ਨਾ ਬਈ ਤੁਸੀਂ ਕਰ ਕੀ ਰਹੇ ਹੋ, ਬਈ ਜੇ ਦੋ ਹਜ਼ਾਰ ਬਾਰਾਂ ਦੀ ਮਰਸੀ ਪਟੀਸ਼ਨ ਉਹਦੀ ਰਾਸ਼ਟਰਪਤੀ ਦੇ ਕੋਲ ਗਈ ਹੋਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹ ਥਰਡ ਪਾਰਟੀ ਹੈ, ਔਰ ਇਹਦੇ ਵੱਲੋਂ ਹਜੇ ਤੱਕ ਜਿਹੜਾ ਅੱਗੇ ਕੋਈ ਅਪੀਲ ਦਾਇਰ ਨਹੀਂ ਕੀਤੀ ਗਈ, ਤੇ ਇਹਦੇ ਵਿੱਚ ਕੀਤਾ ਕੀ ਹੈ ਤੁਸੀਂ ਇਹ ਦੱਸੋ ਤਾਂ ਸਹੀ। ਔਰ ਸਰਕਾਰ ਜਿਹੜੀ ਹੈ ਕੇਂਦਰ ਸਰਕਾਰ, ਮੈਨੂੰ ਜੋ ਲੱਗ ਰਿਹਾ ਬਈ ਇਸ ਕੇਸ ਦੇ ਵਿੱਚ ਹਜੇ ਬਹੁਤ ਅੱਗੇ ਲਟਕਾਉਣਾ ਚਾਹੁੰਦੀ ਹੈ, ਜਿਵੇਂ ਅੱਗੇ ਬੰਦ ਬੰਦੀ ਸਿੰਘਾਂ ਦੀ ਰਿਹਾਈ ਦੇ ਮਸਲੇ ਬਾਕੀ ਲਟਕੇ ਹੋਏ ਨੇ ਤੇ ਉਹਨੂੰ ਲਟਕਾਉਣਾ ਚਾਹੁੰਦੇ ਆ, ਜੋ ਮੈਨੂੰ ਲੱਗ ਰਿਹਾ, ਤੇ ਉਹ ਲਟਕਦਾ ਪਿਆ ਹਜੇ ਤੱਕ। ਨਾ ਸੁਪਰੀਮ ਕੋਰਟ ਜਿਹੜਾ ਵਾ ਇਹਦੇ ਉੱਤੇ ਸਰਕਾਰ ਨੂੰ ਇੰਸਟਰਕਸ਼ਨ ਤਾਂ ਦੇ ਸਕਦਾ ਕੇਂਦਰ ਸਰਕਾਰ ਨੂੰ, ਲੇਕਿਨ ਜਿਹੜੀ ਮਰਸੀ ਪਟੀਸ਼ਨ ਯਾਚਿਕਾ ਜਿਹੜੀ ਪਈ ਹੈ ਰਾਸ਼ਟਰਪਤੀ ਕੋਲ, ਉਹਦੇ 'ਚ ਸੁਪਰੀਮ ਕੋਰਟ ਉਹਨਾਂ ਨੂੰ ਅਪੀਲ ਕਰ ਸਕਦਾ, ਮਤਲਬ ਰਿਕੁਐਸਟ ਕਰ ਸਕਦਾ, ਲੇਕਿਨ ਸੁਪਰੀਮ ਕੋਰਟ ਰਾਸ਼ਟਰਪਤੀ ਨੂੰ ਆਰਡਰ ਨਹੀਂ ਕਰ ਸਕਦਾ। ਕੇਂਦਰ ਸਰਕਾਰ ਨੂੰ ਆਰਡਰ ਕਰ ਸਕਦਾ, ਹਕੂਮਤ ਨੂੰ, ਬਈ ਤੁਸੀਂ ਇਹਦੇ ਡਿਸੀਜਨ ਕਰੋ। ਹੁਣ ਉਹ ਲਿਸਟ ਹੋਏਗਾ, ਸਰਕਾਰ ਅੱਗੋਂ ਕੀ ਆਪਣਾ ਉੱਥੇ ਐਫੀਡੇਵਿਟ ਫਾਈਲ ਕਰਦੀ ਆ, ਕੀ ਉੱਥੇ ਪੱਖ ਰੱਖਦੀ ਆ, ਉਹ ਬਾਅਦ ਚ ਪਤਾ ਲੱਗੇਗਾ। ਲੇਕਿਨ ਹਜੇ ਇਹ ਹੈ ਕਿ ਕੇਸ ਜਿਹੜਾ ਹਜੇ ਉਹ ਲਟਕ ਗਿਆ, ਜਿਹੜਾ ਮੈਨੂੰ ਲੱਗਦਾ ਕਿ ਹਜੇ ਬਹੁਤ ਲੰਬਾ ਟਾਈਮ ਜਿਹੜਾ ਲਟਕੇਗਾ।
ਡਾਕਟਰ ਸਾਹਿਬ, ਇਹ ਗੱਲ ਸਮਝ ਨਹੀਂ ਆ ਰਹੀ। ਇੱਕ ਪਾਸੇ ਸੁਪਰੀਮ ਕੋਰਟ ਦੇ ਵੱਲੋਂ ਜਿਹੜੀਆਂ ਗੱਲਾਂ ਨਸ਼ਰ ਹੋਈਆਂ ਰਿਪੋਰਟਸ ਦੇ ਵਿੱਚ, ਉਹ ਇਹ ਕਿਹਾ ਗਿਆ ਕਿ ਸੁਪਰੀਮ ਕੋਰਟ ਨੇ ਅਲਟੀਮੇਟਮ ਦਿੱਤਾ, ਜਾਂ ਤੁਸੀਂ ਕਰ ਲਓ, ਨਹੀਂ ਤਾਂ ਫਿਰ ਅਸੀਂ ਆਪਣੇ ਹਿਸਾਬ ਨਾਲ ਕਰ ਲੈਂਦੇ ਹਾਂ। ਫਿਰ ਹੁਣ ਆ ਕੇ ਗੱਲ ਫਿਰ ਅਟਕ ਗਈ।
ਦੇਖੋ, ਇੱਕ ਗੱਲ ਸਮਝੋ, ਸੁਪਰੀਮ ਕੋਰਟ ਕੋਲ ਬਹੁਤ ਅਖਤਿਆਰ ਹੈਗੇ ਆ।
ਹੁਣ ਜੇ ਤੁਸੀਂ ਰਾਜੀਵ ਗਾਂਧੀ ਵਾਲਾ ਕੇਸ ਦੇਖੋ, ਰਾਜੀਵ ਗਾਂਧੀ ਦਾ ਜਿਹੜਾ ਹੱਤਿਆ ਕੀਤੀ ਗਈ ਸੀ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸੀ, ਉਸ ਕੇਸ 'ਚ ਨਲਨੀ ਤੇ ਨਾਲ ਹੋਰ ਸੀਗੇ ਚਾਰ ਪੰਜ ਲੋਕ। ਉਸ ਕੇਸ ਦੇ ਵਿੱਚ ਵੀ ਸੁਪਰੀਮ ਕੋਰਟ ਕੇਂਦਰ ਸਰਕਾਰ ਨੂੰ ਬਾਰ-ਬਾਰ ਹਦਾਇਤ ਕਰਦੀ ਰਹੀ ਵੀ ਦੱਸੋ ਤੁਸੀਂ ਫਾਂਸੀ ਦਿੱਤੀ ਕਿ ਨਹੀਂ ਦਿੱਤੀ, ਕੀ ਕੀਤਾ ਤੁਸੀਂ। ਲੇਕਿਨ ਕੇਂਦਰ ਸਰਕਾਰ ਵੱਲੋਂ ਜਿਹੜਾ ਲਾਮ ਜਿਹੜਾ ਵਾ ਲਟਕਾਇਆ ਗਿਆ, ਮਾਮਲਾ ਲਟਕਾ ਦਿੱਤਾ ਗਿਆ, ਐਵੇਂ ਲੱਸੀ 'ਚ ਪਾਣੀ ਪਾਉਂਦੇ ਰਹੇ। ਆਖਰਕਾਰ ਜਦੋਂ ਫਿਰ ਸੁਪਰੀਮ ਕੋਰਟ ਕੋਲ ਪਾਵਰ ਹੈ, ਉਹ ਕਹਿੰਦੇ ਫਿਰ ਠੀਕ ਹੈ, ਤੁਸੀਂ ਡਿਸੀਜਨ ਨਹੀਂ ਲੈਣਾ, ਤੁਸੀਂ ਫਾਂਸੀ ਨਹੀਂ ਦੇਣੀ, ਨਾ ਤੁਸੀਂ ਇਹ ਦੱਸਣਾ ਇਹਨੂੰ ਕੀ ਕਰਨਾ ਇਹਦਾ। ਉਹਨਾਂ ਨੇ ਉਹਨਾਂ ਦੀ ਸਜ਼ਾ ਉਮਰ ਕੈਦ 'ਚ ਬਦਲਤੀ। ਉਮਰ ਕੈਦ ਪੂਰੀ ਹੋ ਚੁੱਕੀ ਸੀ, ਰਿਹਾ ਕਰਤਾ ਗਿਆ। ਤੇ ਕਹਿਣ ਦਾ ਮਕਸਦ ਹੈਗਾ ਕਿ ਸੁਪਰੀਮ ਚੌਦਾਂ ਸਾਲਾਂ ਦੀ ਜਦੋਂ ਤੁਸੀਂ ਸਜ਼ਾ ਕੱਟ ਲੈਂਦੇ ਹੋ ਤੇ ਫਿਰ ਸੁਪਰੀਮ ਕੋਰਟ ਜਦੋਂ ਕੇਂਦਰ ਸਰਕਾਰ ਤੋਂ ਨਾ ਕੁਝ ਹੋਵੇ, ਫਿਰ ਸੁਪਰੀਮ ਕੋਰਟ ਉਹਨੂੰ ਉਮਰ ਕੈਦ ਦੇ ਵਿੱਚ ਬਦਲ ਦਿੰਦੀ ਆ। ਤੇ ਉਹਨਾਂ ਨੂੰ ਉਮਰ ਕੈਦ 'ਚ ਉਹਨੂੰ ਬਦਲ ਦਿੱਤਾ ਤੇ ਉਹ ਨਲਨੀ ਸਿੰਘ ਹੋ ਗਈ ਉਸੇ ਕੇਸ ਦੀ ਬਣਾ ਤੇ। ਮੈਨੂੰ ਜਿੱਥੇ ਤੱਕ ਆਪਣੀ ਜ਼ਿਆਦਾ ਮੇਰੀ ਸਮਝ ਕੰਮ ਕਰਦੀ ਹੈ ਕਿ ਰਾਜੋਆਣਾ, ਭਾਈ ਰਾਜੋਆਣਾ ਦੇ ਮਾਮਲੇ 'ਚ ਵੀ ਇਹੀ ਹੋਣਾ ਬਈ ਦੋ ਹਜ਼ਾਰ ਬਾਰਾਂ ਦੀ ਤੁਹਾਨੂੰ ਕੀਤੀ ਹੋਈ ਹੈ ਸਜ਼ਾ ਫਾਂਸੀ ਦੀ, ਚੌਦਾਂ ਸਾਲ ਹੋ ਚੁੱਕੇ ਆ, ਤੁਸੀਂ ਕੀਤਾ ਕੁਛ ਨਹੀਂ, ਅਸੀਂ ਇਹਨੂੰ ਉਮਰ ਕੈਦ 'ਚ ਤਬਦੀਲ ਕਰਦੇ ਹਾਂ। ਉਮਰ ਕੈਦ ਉਹ ਪੂਰੀ ਕਰ ਚੁੱਕੇ ਹੋਏ ਆ ਤੇ ਬਾਹਰ ਆ ਜਾਣਗੇ, ਜੋ ਮੈਨੂੰ ਲੱਗਦਾ, ਕਿਉਂਕਿ ਜੋ ਪੁਰਾਣੇ ਕੇਸ ਇਤਿਹਾਸ ਨੇ ਬਣੇ ਹੋਏ ਨੇ ਰਾਜੀਵ ਗਾਂਧੀ ਹੱਤਿਆਕਾਂਡ ਦਾ, ਉਹੀ ਹੈ। ਲੇਕਿਨ ਇੱਕ ਗੱਲ ਹੋਰ ਸੁਣੋ, ਇਹਦੇ 'ਚ ਮੈਂ ਹਕੂਮਤਾਂ ਨੂੰ ਦੋਸ਼ੀ ਦੇਣਾ, ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ, ਕੇਂਦਰ ਸਰਕਾਰ ਕੋਲ ਔਰ ਗਵਰਨਰ ਕੋਲ ਸੈਕਸ਼ਨ ਚਾਰ ਸੌ ਤਿਹੱਤਰ ਦੇ ਵਿੱਚ ਪਾਵਰ ਹੁੰਦੀ ਸਜ਼ਾ ਮਾਫ ਕਰਨ ਦੀ, ਲੇਕਿਨ ਉਹ ਹਕੂਮਤਾਂ ਨੇ ਸੈਕਸ਼ਨ ਵਰਤਿਆ ਹੀ ਨਹੀਂ, ਨਾ ਪੰਜਾਬ ਦੇ ਗਵਰਨਰ ਨੇ ਵਰਤਿਆ, ਨਾ ਕੇਂਦਰ ਸਰਕਾਰ ਨੇ ਵਰਤਿਆ। ਕਿਉਂਕਿ ਦੋ ਹਜ਼ਾਰ ਬਾਰਾਂ ਚ ਜਦੋਂ ਸਜ਼ਾ ਹੋਈ, ਉਦੋਂ ਪ੍ਰਧਾਨ ਮੰਤਰੀ ਹਿੰਦੁਸਤਾਨ ਦੇ ਸਿੱਖ ਸੀਗੇ, ਪੰਜਾਬ ਦਾ ਮੁੱਖ ਮੰਤਰੀ ਸਿੱਖ ਸੀਗਾ। ਸੋ ਬੜਾ ਰੌਲਾ ਰੂਪ ਪਿਆ, ਬੜਾ ਮਤਲਬ ਇਕੱਠੇ ਹੋਏ ਸਿੱਖ ਲੋਕ, ਬਈ ਉਹਨਾਂ ਨੂੰ ਲੱਗਿਆ ਕਿ ਲਾਅ ਐਂਡ ਆਰਡਰ ਵਿਗੜ ਸਕ ਵਿਗੜ ਸਕਦਾ। ਫਿਰ ਉਹ ਲਾਅ ਐਂਡ ਆਰਡਰ ਵਿਗੜੇ ਨਾ, ਇਸ ਕਰਕੇ ਐਸਜੀਪੀਸੀ ਨੇ ਮਰਸੀ ਪਟੀਸ਼ਨ ਦਾਖਲ ਕਰਤੀ ਸ਼੍ਰੋਮਣੀ ਉਹਦੀ ਜਿਹੜੀ ਹੈ ਰਾਸ਼ਟਰਪਤੀ ਦੇ ਅੱਗੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਲੇਕਿਨ ਮੈਂ ਜਿਹੜੀ ਗੱਲ ਸਾਹਿਬ ਸਿੰਘ ਜੀ ਕਰਨਾ ਚਾਹੁੰਦਾ, ਕੇਂਦਰ ਸਰਕਾਰ ਕੋਲ ਪਾਵਰ ਹੈਗੀ ਸੀ ਔਰ ਕੇਂਦਰ ਸਰਕਾਰ ਕੋਲ ਸੂਬਾ ਸਰਕਾਰ ਰਿਕਮੈਂਡ ਕਰਕੇ ਕਰਵਾ ਸਕਦੀ ਸੀ। ਹਕੂਮਤ ਦੇ ਵਿੱਚ ਲਗਾਤਾਰ ਦੋ ਹਜ਼ਾਰ ਚੌਦਾਂ ਦੇ ਵਿੱਚ ਤਾਂ ਪੰਜਾਬ ਦੇ ਵਿੱਚ ਵੀ ਜਿਹੜੀ ਹੈ ਸਰਕਾਰ ਅਕਾਲੀ ਦਲ ਦੀ ਸੀਗੀ ਤੇ ਸੱਤਾ ਕੇਂਦਰ ਦੇ ਵਿੱਚ ਵੀ ਅਕਾਲੀ ਦਲ ਸੀ। ਚਾਰ ਸੌ ਤਿਹੱਤਰ ਸੈਕਸ਼ਨ ਦੇ ਵਿੱਚ ਅਗਰ ਰਿਕਮੈਂਡ ਕਰਦੇ ਤੇ ਉੱਥੋਂ ਸਜ਼ਾ ਕੇਂਦਰ ਸਰਕਾਰ ਹੀ ਮਾਫ ਕਰ ਸਕਦੀ ਸੀਗੀ, ਲੇਕਿਨ ਉਹ ਮਾਫ ਨਹੀਂ ਕੀਤੀ ਗਈ। ਕੇਂਦਰ ਸਰਕਾਰ ਕੋਲ ਹਮੇਸ਼ਾ ਕੈਦੀਆਂ ਦੀ ਰਿਹਾਈ ਦਾ ਜਿਹੜਾ ਵਾ ਪਾਵਰ ਹੁੰਦੀ ਹੈ, ਉਹ ਰਿਹਾ ਕਰ ਸਕਦੇ ਹੁੰਦੇ ਕੈਦੀਆਂ ਨੂੰ, ਸਜ਼ਾ ਮਾਫ ਕਰ ਸਕਦੇ ਹੁੰਦੇ। ਤੁਸੀਂ ਕਈ ਵਾਰ ਪੜ੍ਹਨਾ ਹੁਣ ਪੜ੍ਹਦੇ ਹੋ ਬਈ ਇਹ ਗੁਰੂ ਦਾ ਤਿਉਹਾਰ ਦਿਹਾੜਾ ਆਇਆ ਜਾਂ ਸ਼ੁਭ ਦਿਨ ਆਇਆ, ਉਸਨੇ ਇਸ ਕੈਦੀਆਂ ਦੀ ਸਜ਼ਾ ਮਾਫ ਕਰ ਦਿੱਤੀ ਗਈ, ਲੇਕਿਨ ਉਹ ਸੈਕਸ਼ਨ ਦਾ ਇਸਤੇਮਾਲ ਨਹੀਂ ਕੀਤਾ ਗਿਆ। ਸੋ ਭਾਈ ਰਾਜੋਆਣਾ ਦੀ ਅੰਦਰ ਬੈਠ ਕੇ ਮੈਂ ਸਮਝਦਾ ਕਿ ਉਹਨਾਂ ਦੇ ਆਰਟੀਕਲ ਬਾਈ ਜਿਹੜਾ ਆਪਣਾ ਹੈਗਾ ਹਿੰਦੁਸਤਾਨ ਦੇ ਸੰਵਿਧਾਨ ਦਾ, ਉਹਦੀ ਉਲੰਘਣਾ ਹੋ ਰਹੀ ਹੈ। ਉਹਨਾਂ ਨੂੰ ਮਾਨਸਿਕ ਤੌਰ ਤੇ ਉਹਨਾਂ ਦੇ ਲਈ ਇਹ ਟੌਰਚਰ ਹੈ ਬਈ ਹਰ ਦਿਨ ਉਹ ਕਿੱਦਾਂ ਜੀਂਦੇ ਹੋਣੇ, ਬਈ ਮੈਨੂੰ ਫਾਂਸੀ ਹੋਣੀ ਹੈ ਕਿ ਨਹੀਂ ਹੋਣੀ।
ਹੋਣੀ ਹੈ ਕਿ ਨਹੀਂ ਹੋਣੀ। ਪਰ ਮੈਨੂੰ ਜੋ ਲੱਗਦਾ ਕਿ ਕੋਈ ਵੀ ਹਕੂਮਤ ਜਿਹੜੀ ਹੈ ਭਾਈ ਰਾਜੋਆਣਾ ਵਾਲੇ ਮਾਮਲੇ ਦੇ ਵਿੱਚ ਇਦਾਂ ਦਾ ਕਰਮ ਕਰਕੇ ਲਈ ਤਿਆਰ ਨਹੀਂ ਹੈ। ਕੇਂਦਰ ਸਰਕਾਰ ਵੀ ਲਟਕਾ ਰਹੀ ਹੈ ਬਈ ਇਹ ਲਟਕਦਾ ਰਹੀ ਹੈ ਮਾਮਲਾ। ਲੇਕਿਨ ਮੈਂ ਅੱਜ ਵੀ ਕਹਿੰਦਾ ਕਿ ਕੇਂਦਰ ਸਰਕਾਰ ਜਿਹੜੀ ਆ ਹੁਣ ਵੀ ਮਾਫ ਕਰ ਸਕਦੀ ਹੈ, ਸੈਕਸ਼ਨ ਚਾਰ ਸੌ ਤਿਹੱਤਰ ਦਾ ਇਸਤੇਮਾਲ ਕਰਕੇ ਉਹਦੀ ਸਜ਼ਾ ਮਾਫ ਕੀਤੀ ਜਾ ਸਕਦੀ ਹੈ, ਲੇਕਿਨ ਇਹ ਕਰਦੇ ਨਹੀਂ ਹੈਗੇ। ਜਿਨ੍ਹਾਂ ਦੀ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਉਹਨਾਂ ਨੇ ਉਹ ਨਹੀਂ ਛੱਡੇ, ਤਾਂ ਹਜੇ ਜਿਹੜੇ ਭਾਈ ਰਾਜੋਆਣਾ ਜਿਹੜੇ ਹੈਗੇ ਇਹਨਾਂ ਨੂੰ ਤਾਂ ਚਲੋ ਹਜੇ ਫਾਂਸੀ ਦੀ ਸਜ਼ਾ ਦੇ ਉੱਤੇ। ਹਾਂ ਹਾਂ ਹੁਣ ਹੋਏਗਾ ਕੀ, ਜਿਹੜਾ ਤੁਹਾਡੀ ਗੱਲ ਦਾ ਸਵਾਲ ਦਾ ਉੱਤਰ ਹੈ ਬਈ ਸੁਪਰੀਮ ਕੋਰਟ ਦੇ ਵਿੱਚ ਜਦੋਂ ਕੇਂਦਰ ਸਰਕਾਰ ਟਾਲ ਮਟੋਲ ਕਰੀ ਜਾਊਗੀ, ਲਾਮਲੇਟ ਕਰੀ ਜਾਊਗੀ, ਹਾਰ ਕੇ ਸੁਪਰੀਮ ਕੋਰਟ ਕਹੂਗੇ ਤੁਹਾਡੇ ਕੋਲ ਨਹੀਂ ਹੁੰਦਾ, ਠੀਕ ਹੈ ਤੁਸੀਂ ਛੱਡੋ। ਉਹ ਫਿਰ ਉਹ ਜਿਵੇਂ ਰਾਜੀਵ ਗਾਂਧੀ ਹੱਤਿਆਕਾਂਡ ਕੇਸ ਸੀ ਉਸੇ ਮੁਤਾਬਕ ਉਹਨਾਂ ਨੇ ਇਹਦੇ 'ਚ ਬਰੀ ਕਰ ਦੇਣਾ ਇਹਨਾਂ ਨੂੰ, ਸਭ ਉਮਰ ਕੈਦ ਦੀ ਸਜ਼ਾ ਕਰ ਦੇਣੀ ਹੈ। ਉਮਰ ਕੈਦ ਇਹਨਾਂ ਦੀ ਪੂਰੀ ਹੋ ਚੁੱਕੀ, ਬਰੀ ਹੋ ਜਾਣਗੇ।
ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਪੰਦਰਾਂ ਤਰੀਕ ਨੂੰ ਉਡੀਕਿਆ ਜਾ ਰਿਹਾ ਸੀ ਨਾ, ਹੁਣ ਇੱਕ ਸਪੈਕੂਲੇਸ਼ਨ ਉੱਠਣ ਲੱਗ ਗਈ ਹੈ ਕਿ ਕੀ ਕਿਤੇ ਸੁਪਰੀਮ ਕੋਰਟ ਨੇ ਵੀ ਸੈਂਟਰ ਨੂੰ ਫੇਵਰ ਤਾਂ ਨਹੀਂ ਦੇਤਾ ਇਹ?
ਨਹੀਂ, ਫੇਵਰ ਨਹੀਂ ਦੇਤਾ। ਸੁਪਰੀਮ ਕੋਰਟ ਦੀਆਂ ਨਾ ਇੱਕ ਆਪਣੇ ਅਧਿਕਾਰ ਖੇਤਰ ਹੁੰਦੇ, ਉਹ ਕੇਂਦਰ ਸਰਕਾਰ ਉਹ ਤਾਂ ਫਾਂਸੀ ਖੁਦ ਨਹੀਂ ਦੇ ਸਕਦੇ ਨਾ, ਉਹ ਹਕੂਮਤਾਂ ਨੂੰ ਆਰਡਰ ਕਰ ਸਕਦੇ ਆ। ਉਹਨਾਂ ਨੇ ਫਾਂਸੀ ਦੀ ਸਜ਼ਾ ਮੁਕਰਰ ਕਰਕੇ ਦੋ ਹਜ਼ਾਰ ਬਾਰਾਂ ਦੇ ਵਿੱਚ ਕੇਂਦਰ ਸਰਕਾਰ ਨੂੰ ਤੇ ਸੂਬਾ ਸਰਕਾਰ ਨੂੰ ਹਦਾਇਤਾਂ ਦੇ ਦਿੱਤੀਆਂ ਕਿ ਫਾਂਸੀ ਦਿੱਤੀ ਜਾਵੇ। ਐਸਜੀਪੀਸੀ ਨੇ ਮਰਸੀ ਪਟੀਸ਼ਨ ਕਰਤੀ। ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਦੀ ਜਿਹੜੀ ਭੈਣ ਵੱਲੋਂ ਪਟੀਸ਼ਨ ਦਾਇਰ ਕੀਤੀ ਗਈ ਬਈ ਸਾਨੂੰ ਦੱਸੋ ਬਈ ਖੱਬੇ ਲਾਓ ਜਾਂ ਅੰਨੇ ਲਾਓ ਜਾਂ ਬੰਨੇ ਲਾਓ, ਕੋਈ ਦੱਸੋ ਤਾਂ ਸਹੀ ਕੀ ਕੀਤਾ ਵਾ, ਸਾਡੀ ਦਸ ਸਾਲ ਹੋ ਗਏ ਪਟੀਸ਼ਨ ਉੱਥੇ ਪਈ ਹੋਈ ਹੈ ਮਰਸੀ ਪਟੀਸ਼ਨ। ਔਰ ਉਹਦੇ 'ਚ ਜਿਹੜੀ ਕੇਂਦਰ ਸਰਕਾਰ ਨੇ ਹਲਫਨਾਮਾ ਦਾਇਰ ਕੀਤਾ ਉਸ ਵੇਲੇ ਉਸ ਵੇਲੇ ਦਾਇਰ ਕੀਤਾ ਕਿ ਲਾਅ ਐਂਡ ਆਰਡਰ the problem ਹੈਗੀ ਆ, ਸਰਹੱਦੀ ਸੂਬਾ ਹੈਗਾ, ਹਾਲਾਤ ਵਿਗੜ ਸਕਦੇ, ਇਸ ਕਰਕੇ ਅਸੀਂ ਇਸ ਦੇ ਵਿੱਚ ਫਾਂਸੀ ਹਜੇ ਨਹੀਂ ਦੇਣਾ ਚਾਹੁੰਦੇ। ਤੇ ਸੁਪਰੀਮ ਕੋਰਟ ਨੇ ਕਿਹਾ ਠੀਕ ਹੈ, ਜਦੋਂ ਉਪਯੁਕਤ ਟਾਈਮ ਹੋਊਗਾ ਤੁਹਾਨੂੰ ਤੁਸੀਂ ਉਦੋਂ ਸਾਡੇ ਹੁਕਮ ਦੀ ਤਮੀਲ ਕਰ ਲਈਓ। ਲੇਕਿਨ ਗੱਲ ਇਹ ਹੈਗੀ ਹੈ ਕਿ ਕੇਂਦਰ ਸਰਕਾਰ ਰਿਸਕ ਵੀ ਨਹੀਂ ਲੈਣਾ ਚਾਹੁੰਦੀ। ਉਹਨਾਂ ਨੂੰ ਪਤਾ ਹੈ ਸਰਹੱਦੀ ਸੂਬਾ ਹੈ, ਇੱਥੇ ਸਿੱਖਾਂ ਦੇ ਸੈਂਟੀਮੈਂਟਸ ਜੁੜੇ ਹੋਏ ਆ, ਭਾਈ balwant singh rajoana ਨਾਲ ਲੋਕਾਂ ਦੀ ਹਮਦਰਦੀ ਹੈ, ਇਮੋਸ਼ਨਸ ਜੁੜੇ ਹੋਏ ਆ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਕੋਈ ਸਰਕਾਰ ਜਿਹੜੀ ਹੈ ਇੱਦਾਂ ਸਖਤ ਕਦਮ ਚੱਕੇਗੀ। ਲੇਕਿਨ ਗੱਲ ਇਹ ਹੈ ਕਿ ਸੁਪਰੀਮ ਕੋਰਟ ਕੋਲ ਆਪਣਾ ਅਧਿਕਾਰ ਖੇਤਰ ਹੈਗਾ, ਜਦੋਂ ਲੱਗੇਗਾ ਕਿ ਉਹਨੂੰ ਚੌਦਾਂ ਸਾਲ ਹੋ ਗਏ ਬੰਦਾ ਨਾ ਖੱਬੇ ਕਰ ਰਹੇ, ਦੋ ਹਜ਼ਾਰ ਬਾਰਾਂ 'ਚ ਸਜ਼ਾ ਕੀਤੀ ਹੋਈ, ਦੋ ਹਜ਼ਾਰ ਛੱਬੀ ਤੱਕ ਚੌਦਾਂ ਸਾਲ ਪੂਰੇ ਹੋ ਜਾਣੇ ਆ, ਫਿਰ ਸੁਪਰੀਮ ਕੋਰਟ ਉਹੀ ਨਲਨੀ ਜਿਹੜਾ ਰਾਜੀਵ ਗਾਂਧੀ ਵਾਲਾ ਕੇਸ ਹੈ, ਨਲਨੀ ਨਲਨੀ ਵਾਲਾ, ਉਹਦੀ ਹੀ ਜਿਹੜੀ ਪਲੀ ਲੈ ਕੇ, ਉਹਦੀ ਹੀ ਅਥਾਰਟੀ ਲੈ ਕੇ ਤੇ ਉਹਦੇ 'ਚ ਉਹ ਕਰ ਦੇਣਗੇ, ਉਹਦੇ 'ਚ ਸਜ਼ਾ ਜਿਹੜੀ ਆ ਉਹਨੂੰ ਉਮਰ ਕੈਦ 'ਚ ਤਬਦੀਲ ਕਰ ਦੇਣਗੇ, ਉਹਦੇ 'ਚ ਕੋਈ ਫਰਕ ਨਹੀਂ ਪੈਣਾ। ਲੇਕਿਨ ਮੈਨੂੰ ਲੱਗਦਾ ਕਿ ਸਰਕਾਰਾਂ ਜਿਹੜੀਆਂ ਨਾ ਇਹਨਾਂ ਨੂੰ ਛੱਡਣਾ ਚਾਹੁੰਦੀਆਂ ਤੇ ਨਾ ਇਹਨਾਂ ਨੂੰ ਅੱਗੋਂ ਜਿਹੜਾ ਪ੍ਰੋਸੀਡ ਕਰਾਉਣਾ ਚਾਹੁੰਦੀਆਂ, ਵਿਚਕਾਰ ਲਟਕਾ ਕੇ ਰੱਖਿਆ ਹੋਇਆ।
ਡਾਕਟਰ ਸਾਹਿਬ, ਤੁਹਾਡੀਆਂ ਗੱਲਾਂ ਤੋਂ ਕਿਤੇ ਇਹ ਵੀ ਲੱਗਦਾ ਕਿ ਹੋ ਸਕਦਾ ਹੈ ਕਿ balwant singh rajoana ਬਾਹਰ ਆ ਜਾਣ ਸ਼ਾਇਦ ਜਾਂ ਜਲਦ ਬਾਹਰ ਆ ਸਕਦਾ, ਇਹਦੀ ਵੀ ਕੋਈ ਸੰਭਾਵਨਾ?
ਨਹੀਂ, ਮੈਨੂੰ ਲੱਗਦਾ ਕਿ ਅਗਲੇ ਸਾਲ ਜਿਹੜਾ ਚੌਦਾਂ ਸਾਲ ਪੂਰੇ ਹੋ ਜਾਣਗੇ ਜਦੋਂ ਸੁਪਰੀਮ ਕੋਰਟ, ਦੇਖੋ ਹੁਣ ਸੁਪਰੀਮ ਕੋਰਟ ਕੋਲ ਪਾਵਰ ਹੈ, ਜਦੋਂ ਸਰਕਾਰ ਨਹੀਂ ਆਪਣਾ ਰੁੱਖ ਅਖਤਿਆਰ ਕਰੇਗੀ, ਨਾ ਉਹਨਾਂ ਨੂੰ ਫਾਂਸੀ ਦੇਗੀ ਨਾ ਮਾਫ ਕਰੇਗੀ, ਤੇ ਉਹ ਬਰੀ ਕਰਨਗੇ, ਉਹ ਉਮਰ ਕੈਦ 'ਚ ਹੀ ਲਿਆਣਗੇ, ਹੋਰ ਕੀ ਕਰਨਗੇ। ਤੇ ਮੈਨੂੰ ਲੱਗਦਾ ਕਿ ਉਹਦੀ ਸਜ਼ਾ ਉਮਰ ਕੈਦ 'ਚ, ਦੇਖੋ ਚੌਦਾਂ ਸਾਲ ਬਹੁਤ ਹੁੰਦੇ ਸਜ਼ਾ ਹੋਈ ਨੂੰ, ਉਦਾਂ ਤਾਂ ਗ੍ਰਿਫਤਾਰੀ ਤਾਂ ਬਹੁਤ ਲੰਬੇ ਟਾਈਮ ਦੀ ਹੋਈ ਹੋਈ ਹੈ। ਇਹ ਤਾਂ ਮੈਂ ਚੌਦਾਂ ਸਾਲ ਉਦੋਂ ਦੀ ਕਾਊਂਟ ਕਰਦਾ ਪਿਆ ਜਦੋਂ ਦੀ ਉਹਨਾਂ ਨੂੰ ਦੋ ਹਜ਼ਾਰ ਬਾਰਾਂ ਦੀ ਫਾਂਸੀ ਦੀ ਸਜ਼ਾ ਹੋਈ ਹੈ। ਉੱਨੀ ਸੌ ਪਚਾਨਵੇਂ ਦੇ ਅੰਦਰ ਹੈਗੇ, ਕਿੰਨੇ ਸਾਲ ਹੋ ਗਏ? ਪੱਚੀ ਤੇ ਤੀਹ ਸਾਲ ਹੋ ਗਏ ਜ਼ਿੰਦਗੀ ਦੇ, ਹੋਰ ਉੱਥੇ ਕੀ ਲੈਣਾ? ਇਹ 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 ਫਾਂਸੀ ਤੋਂ ਵੀ ਖਤਰਨਾਕ ਚੀਜ਼ ਹੈਗੀ ਜਿਹੜੀ ਤੀਹ ਸਾਲ ਅੰਦਰ ਕਾਲ ਕੋਠੜੀ 'ਚ ਰਹਿਣਾ। ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਜਿਹਨੂੰ ਫਾਂਸੀ ਦੀ ਸਜ਼ਾ ਹੋਈ ਹੋਵੇ, ਉਹਨੂੰ ਕਾਲ ਕੋਠੜੀ 'ਚ ਰੱਖਿਆ ਜਾਂਦਾ। ਕਾਲ ਕੋਠੜੀ ਦੇ ਵਿੱਚ ਤਾਂ ਤੁਸੀਂ ਸੂਰਜ ਦੀ ਕਿਰਨਾਂ ਵੀ ਨਹੀਂ ਪਹੁੰਚਦੀਆਂ ਉੱਥੇ ਤਾਂ ਤੁਹਾਨੂੰ ਪਤਾ। ਇਹਦਾ ਮਾਨਸਿਕ ਤੌਰ ਤੇ ਆਰਟੀਕਲ ਬਾਈ ਦਾ ਵੀ ਉਲੰਘਣ ਹੈ, ਨਾ ਤਾਂ ਉਹਨੂੰ ਖੱਬੇ ਕੀਤਾ ਜਾ ਰਿਹਾ, ਨਾ ਉਹਨਾਂ ਨੂੰ ਸੱਜੇ ਕੀਤਾ ਜਾ ਰਿਹਾ। ਲੇਕਿਨ ਜੋ ਮੈਂ ਪੁਰਾਣੇ ਕੇਸਾਂ ਦੀ ਹਿਸਟਰੀ ਪੜ੍ਹੀ ਹੈ, ਜੋ ਮੈਨੂੰ ਇੰਨੀ ਸਮਝ ਹੈਗੀ, ਜੋ ਮੈਂ ਜਿੰਨਾ ਕੁ ਕੰਮ ਕੀਤਾ ਇਸ ਅਦਾਰਿਆਂ ਦੇ ਵਿੱਚ ਪੱਤਰਕਾਰਤਾ, ਜੋ ਮੈਨੂੰ ਸਮਝ ਆਉਂਦੀ ਪਈ ਆ ਕਿ ਸਰਕਾਰ ਆਪਣੇ ਮੋਢਿਆਂ ਦੇ ਉੱਤੇ ਕੋਈ ਭਾਰ ਨਹੀਂ ਚੱਕਣਾ ਚਾਹੁੰਦੀ, ਨਾ ਉਹ ਇਹਨਾਂ ਨੂੰ ਛੱਡਣਾ ਚਾਹੁੰਦੇ ਆ। ਇਸ ਕਰਕੇ ਛੱਡਣਾ ਨਹੀਂ ਚਾਹੁੰਦੇ ਵੀ ਜਿਹੜੀ ਉਹਨਾਂ ਦੀ ਹਿੰਦੂ ਦੀ ਪੋਲਰਾਈਜੇਸ਼ਨ ਵੋਟ ਹੈਗੀ ਕੀਤੀ ਹੋਈ, ਉਹ ਖਰਾਬ ਨਾ ਹੋਵੇ, ਵੀ ਇਹ ਨਾ ਹੋਵੇ ਸਰਕਾਰਾਂ ਦੇ ਉੱਤੇ ਲੱਗ ਜੇ ਕਿ ਉਹਨਾਂ ਨੇ ਬਈ ਜਿਹੜਾ ਵਾ ਛੱਡ ਦਿੱਤਾ। ਔਰ ਸਰਕਾਰ ਜਿਹੜਾ ਇਹਨਾਂ ਨੂੰ ਫਾਂਸੀ ਨਹੀਂ ਲਾਣਾ ਚਾਹੁੰਦੀ ਤਾਂ ਕਿ ਜਿਹੜੇ ਸਿੱਖ ਸੈਂਟੀਮੈਂਟਸ ਹੈਗੇ ਉਹ ਕਿਤੇ ਕੇਂਦਰ ਸਰਕਾਰ ਦੇ ਨਾਲ ਕਿਤੇ ਟਕਰਾਅ ਵਾਲੇ ਨਾ ਸ਼ੁਰੂ ਹੋ ਜਾਣ। ਇਸ ਕਰਕੇ ਸਰਕਾਰ ਵਿਚਕਾਰਲਾ ਰਸਤਾ ਅਖਤਿਆਰ ਕਰ ਰਹੀ ਆ ਵੀ ਜੋ ਕਰਨਾ ਹੈਗਾ ਸੁਪਰੀਮ ਕੋਰਟ ਦੇ ਪੱਲੇ 'ਚ ਹੀ ਗੇਂਦ ਰੱਖੋ, ਆਪਣੇ ਆਪ ਉਹ ਡਿਸੀਜਨ ਦੇ ਦੇਣਗੇ।
ਪਰ ਇਹਦੇ ਵਿਚਾਲੇ ਅਮਿਤ ਸ਼ਾਹ ਦਾ ਉਹ ਬਿਆਨ ਵੀ ਆ ਜਾਂਦਾ ਜਿੱਥੇ ਕਹਿੰਦੇ ਕਿ ਜੇ ਉਹਨਾਂ ਨੂੰ ਆਪਣੇ ਕੀਤੇ ਦਾ ਕੋਈ ਅਫਸੋਸ ਨਹੀਂ ਤੇ ਅਸੀਂ ਉਹਨਾਂ ਨੂੰ ਰਿਹਾ ਕਰਕੇ ਕੀ ਕਰ
ਰਿਹਾ ਕਰਨ ਦੀ ਪਾਵਰ ਹੈਗੀ ਆ। ਮੈਂ ਫਿਰ ਕਹਿੰਦਾ, ਚਾਰ ਸੌ ਤਿਹੱਤਰ ਜਿਹੜਾ ਸੈਕਸ਼ਨ ਮੈਂ ਦੱਸਿਆ, ਉਹਦੇ ਸਜ਼ਾ ਮਾਫੀ ਦਾ ਅਧਿਕਾਰ ਕੇਂਦਰ ਸਰਕਾਰ ਕੋਲ ਹੈਗਾ। ਇਹ ਸਜ਼ਾ ਮਾਫ ਕਰ ਸਕਦੇ ਆ ਕਿਸੇ ਦੀ ਵੀ, ਲੇਕਿਨ ਉਹਨਾਂ ਨੇ ਨਹੀਂ ਕਰਨੀ। ਉਹ ਤਾਂ ਜਿਹੜੇ ਬੰਦੀ ਬਾਕੀ ਦੀ ਸਜ਼ਾ ਵੀ ਪੂਰੀਆਂ ਕਰ ਚੁੱਕੇ, ਉਹਨਾਂ ਨੂੰ ਰਿਹਾ ਨਹੀਂ ਕੀਤਾ। ਭਾਈ ਰਾਜੋਆਣਾ ਤਾਂ ਗੱਲ ਹੋਰ ਹੈਗੀ ਆ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਕੇਂਦਰ ਸਰਕਾਰ ਕਿਸੇ ਵੀ ਕਿਸਮ ਦੇ ਜਿਹੜਾ ਨਾ ਆਪਣਾ ਵੋਟ ਬੈਂਕ ਵੀ ਨਹੀਂ ਖਰਾਬ ਕਰਨਾ ਚਾਹੁੰਦੀ ਤੇ ਟਕਰਾਵ ਵੀ ਨਹੀਂ ਚਾਹੁੰਦੀ। ਇਸ ਕਰਕੇ ਵਿਚਕਾਰਲਾ ਰਸਤਾ ਅਖਤਿਆਰ ਕੀਤਾ ਜਾ ਰਿਹਾ। ਔਰ ਮੈਨੂੰ ਲੱਗਦਾ ਹੈ ਕਿ ਅਗਲੇ ਸਾਲ ਤੱਕ ਕੋਈ ਨਾ ਕੋਈ ਇਹਦਾ ਸੁਖਾਵਾਂ ਤੁਹਾਨੂੰ ਜਿਹੜਾ ਵਾ ਸੁਨੇਹਾ ਮਿਲੂਗਾ, ਜਿੱਦਾਂ ਦੀ ਮੈਂ ਆਪਣੀ ਸੋਚ ਸਮਝਦਾ।
ਠੀਕ, ਬਿਲਕੁਲ। ਇਹ ਸਿਚੁਏਸ਼ਨ balwant singh rajoana ਨੂੰ ਲੈ ਕੇ, ਪਰ ਹੁਣ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।